ਸ਼ਹਿਰ ਗੋਲੀਆਂ ਦੀ ਗੂੰਜ ਦੇ ਨਾਲ ਅ, ਉੱਠ ਖੜਾ ਹੋਇਆ ਹੈ। ਸੋ ਦੱਸ ਦਿੰਦੇ ਆ ਕਿ ਅੰਮ੍ਰਿਤਸਰ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਗੋਲੀਆਂ ਚੱਲੀਆਂ ਨੇ ਔਰ ਕਿਹਾ ਹੀ ਜਾ ਰਿਹਾ ਹੈ ਕਿ ਹੋਟਲ ਦਾ ਮੈਨੇਜਰ ਗੰਭੀਰ ਜ਼ਖਮੀ ਹੋਇਆ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸ ਦਿੰਦੇ ਆ, ਲੇਕਿਨ ਸਭ ਤੋਂ ਪਹਿਲਾਂ ਤਸਵੀਰਾਂ ਵੱਲ ਰੁਖ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਅੰਮ੍ਰਿਤਸਰ ਦੇ ਵਿੱਚ ਇੱਕ ਹੋਟਲ ਦਾ ਮਾਲਕ ਹੈ ਜੋ ਗੰਭੀਰ ਜ਼ਖਮੀ ਹੈ, ਅ, ਗੋਲੀਆਂ ਜ- ਜਿਹੜੀ ਹੈ ਇਸ ਦੇ ਉੱਤੇ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਪੂਰਾ ਮਾਜਰਾ ਹੈ। ਕਿਹਾ ਹੀ ਜਾ ਰਿਹਾ ਹੈ ਕਿ ਅ, ਜੋ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਉੱਤੇ ਇੱਕ ਜੇਕੇ ਹੋਟਲ ਹੈ, ਜਿਸ ਦੇ ਵਿੱਚ ਫਰੀਦਕੋਟ ਦਾ ਰਣਦੀਪ ਕੁਮਾਰ ਤੇ ਉੱਤਰਾਖੰਡ ਦਾ ਰੋਹਿਤ ਸਿੰਘ ਦੋ ਦਿਨ ਤੋਂ ਰਹਿ ਰਹੇ ਸਨ ਔਰ ਕਿਹਾ ਜਾ ਰਿਹਾ ਹੈ ਕਿ ਦੋਨੋਂ ਹੀ ਮੋਹਾਲੀ ਦੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ ਔਰ ਦੋਨੋਂ ਨੇ ਅ, ਜਿਹੜੇ ਦੋਵੇਂ ਨੇ ਉਹਨਾਂ ਨੇ ਦੁਬਈ ਦੇ ਵਿੱਚ ਰਹਿੰਦੇ ਜਤਿੰਦਰ ਸਿੰਘ ਦੇ ਨਾਲ ਮਿਲ ਕੇ ਇੱਕ ਨੌਜਵਾਨ ਨੂੰ ਆਸਟ੍ਰੇਲੀਆ ਭੇਜਣ ਦੇ ਨਾਂ ਉੱਤੇ ਪੱਚੀ ਲੱਖ ਦੀ ਗੱਲ ਕੀਤੀ ਸੀਗੀ ਔਰ ਆਸਟ੍ਰੇਲੀਆ ਭੇਜਣ ਵਾਲੇ ਨੌਜਵਾਨਾਂ ਨੂੰ ਦਿੱਲੀ ਭੇਜ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜਤਿੰਦਰ ਸਿੰਘ, ਜੋ ਕਿ ਦੁਬਈ ਦੇ ਵਿੱਚ ਰਹਿੰਦਾ ਹੈ, ਉਸ ਵੱਲੋਂ ਟਿਕਟ ਕਰਵਾਉਣ ਤੇ ਵੀਜ਼ਾ ਦੇਣ ਦੇ ਲਈ ਪਹਿਲਾਂ ਪੈਸਿਆਂ ਦੀ ਮੰਗ ਕੀਤੀ ਗਈ ਸੀ। ਉੱਥੇ ਹੀ ਜਦੋਂ ਪੈਸੇ ਦੇਣ ਦੀ ਗੱਲ ਆਈ ਤਾਂ ਰਣਦੀਪ ਕੁਮਾਰ ਤੇ ਰੋਹਿਤ ਸਿੰਘ ਨੇ ਸੋਲਾਂ ਤੋਂ ਸਤਾਰਾਂ ਲੱਖ ਰੁਪਏ ਕੱਢੇ ਹੋਏ ਸੀ, ਜਿਸ ਨੂੰ ਲੈਣ ਦੇ ਲਈ ਹੋਟਲ ਵਿੱਚ ਜਤਿੰਦਰ ਸਿੰਘ ਵੱਲੋਂ ਉਸਨੇ ਆਪਣਾ ਇੱਕ ਭਰਾ ਰਵਿੰਦਰ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਉਸ ਨੂੰ ਭੇਜਿਆ ਸੀਗਾ ਉਸ ਹੋਟਲ ਦੇ ਵਿੱਚ ਔਰ ਰਵਿੰਦਰ ਸਿੰਘ ਆਪਣੇ ਅ, ਸਾਥੀਆਂ ਨਾਲ ਮਿਲ ਕੇ ਉਸ ਹੋਟਲ ਦੇ ਵਿੱਚ ਪਹੁੰਚਿਆ, ਕਮਰੇ ਦੇ ਵਿੱਚ ਪਹੁੰਚਿਆ, ਪੈਸੇ ਗਿਣੇ ਔਰ ਪੈਸੇ ਲੈ ਕੇ ਉੱਥੋਂ ਫਰਾਰ ਹੋ ਗਿਆ। ਔਰ ਜਦੋਂ ਜਿਹੜੇ ਅੰਦਰ ਨੌਜਵਾਨ ਰਣਦੀਪ ਤੇ ਰੋਹਿਤ ਅ, ਜਿਹੜੇ ਬੈਠੇ ਸੀਗੇ, ਉਹਨਾਂ ਵੱਲੋਂ ਰੋਲਾ ਪਾਇਆ ਗਿਆ ਕਿ ਉਹਨਾਂ ਦੇ ਪੈਸੇ ਲੈ ਕੇ ਨੌਜਵਾਨ ਜਿਹੜਾ ਹੈ ਉਹ ਫਰਾਰ ਹੋ ਗਿਆ ਹੈ, ਜੋ ਕਿ ਆਵਾਜ਼ਾਂ ਸੁਣ ਕੇ ਹੋਟਲ ਦਾ ਮੈਨੇਜਰ ਜੋ ਹੈ ਮਨਰੂਪ ਸਿੰਘ ਦੱਸਿਆ ਜਾ ਰਿਹਾ ਹੈ ਤੇ ਹੋਰ ਵੀ ਤਿੰਨ ਲੋਕ ਉਹਨਾਂ ਦੋਸ਼ੀਆਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਦੌਰਾਨ ਦੋਸ਼ੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਔਰ ਅ, ਗੋਲੀ ਜਿਹੜੀ ਹੈ ਉਹ ਮਨਰੂਪ ਸਿੰਘ ਨੂੰ ਲੱਗੀ ਹੈ, ਜਿਸ ਦੀ ਅ, ਜੋ ਕਿ ਗੰਭੀਰ ਜ਼ਖਮੀ ਹੋਇਆ ਹੈ, ਹਸਪਤਾਲ ਦੇ ਵਿੱਚ ਭਰਤੀ ਹੈ। ਫਿਲਹਾਲ ਦੱਸ ਦਿੰਦੇ ਆ ਕਿ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਫਾਇਰਿੰਗ ਜਿਹੜੀ ਹੈ ਉਹ ਅ, ਕੀਤੀ ਜਾਂਦੀ ਹੈ ਨੌਜਵਾਨਾਂ ਵੱਲੋਂ। ਪੇਸ਼ੈਂਸ ਲੈਵਲ ਜਿਹੜਾ ਹੈ ਉਹ ਅ, ਬਿਲਕੁਲ ਖਤਮ ਹੋ ਚੁੱਕਾ ਹੈ। ਅਜਿਹਾ ਹੀ ਕੁਝ ਅਜਿਹੇ ਇਸ ਇਸ ਮਾਮਲੇ ਦੇ ਵਿੱਚ ਵੀ ਹੋਇਆ ਕਿ ਜਿਸ ਵੱਲੋਂ ਉਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਮੈਨੇਜਰ ਸੀਗਾ ਹੋਟਲ ਦਾ, ਉਸ ਉੱਤੇ ਹੀ ਫਾਇਰਿੰਗ ਕਰ ਦਿੱਤੀ ਗਈ, ਜਦਕਿ ਉਸ ਦਾ ਕੋਈ ਵੀ ਰੋਲ ਜਿਹੜਾ ਸੀ ਇਸ ਦੇ ਵਿੱਚ ਨਹੀਂ ਸੀ, ਪਰ ਉਹ ਸਿਰਫ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਕਿਉਂਕਿ ਸ਼ੋਰ ਜਿਹੜੇ ਸੀ, ਜਿਹੜੇ ਮੁੰਡੇ ਉੱਥੇ ਰੂਮ 'ਚ ਰਹਿ ਰਹੇ ਸੀਗੇ, ਉਹਨਾਂ ਵੱਲੋਂ ਰੋਲਾ ਪਾਇਆ ਗਿਆ ਕਿ ਉਹਨਾਂ ਦੇ ਪੈਸੇ ਲੈ ਕੇ ਦੋਸ਼ੀ ਜਿਹੜੇ ਨੇ ਉਹ ਫਰਾਰ ਹੋ ਰਹੇ ਨੇ ਔਰ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮਨਰੂਪ ਸਿੰਘ ਉੱਤੇ ਹੀ ਫਾਇਰਿੰਗ ਕਰ ਦਿੱਤੀ ਗਈ। ਫਿਲਹਾਲ ਤਸਵੀਰਾਂ ਉਸ ਮਨਰੂਪ ਸਿੰਘ ਦੀਆਂ ਦਿਖਾ ਰਹੇ ਹਾਂ, ਜੋ ਕਿ ਹੋਟਲ ਦਾ ਮੈਨੇਜਰ ਹੈ ਔਰ ਗੰਭੀਰ ਸਥਿਤੀ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਹੈ। ਔਰ ਉਹ ਹੋਟਲ ਦੀ ਤਸਵੀਰਾਂ, ਜਿਸ ਹੋਟਲ ਦੇ ਵਿੱਚ ਅ, ਇਹ ਪੂਰਾ ਮਾਮਲਾ ਜਿਹੜਾ ਹੈ ਵਾਪਰਿਆ, ਪੂਰੀ ਘਟਨਾ ਜਿਹੜੀ ਵਾਪਰੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਜਿਹੜਾ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ ਔਰ ਪੁਲਿਸ ਨੂੰ ਜਿਵੇਂ ਇਸ ਪੂਰੇ ਮਾਮਲੇ ਦੀ ਸੂਚਨਾ ਮਿਲੀ, ਪੁਲਿਸ ਵੀ ਮੌਕੇ ਤੇ ਪਹੁੰਚੇ ਔਰ ਪੁਲਿਸ ਵੱਲੋਂ ਪੂਰਾ ਮਾਮਲਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ ਹੈ। ਤਿੰਨ ਅਣਪਛਾਤੇ ਲੋਕਾਂ ਦੇ ਉੱਤੇ ਮਾਮਲਾ ਦਰਜ ਹੋਇਆ ਹੈ ਔਰ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਗਏ ਨੇ ਔਰ ਉਸੇ ਦੇ ਆਧਾਰ ਤੇ ਜਿਹੜੇ ਦੋਸ਼ੀ ਨੇ ਉਹਨਾਂ ਤੱਕ ਅਪਰੋਚ ਕੀਤੀ ਜਾਵੇਗੀ। ਫਿਲਹਾਲ ਇਹ ਮਾਮਲਾ ਜਿਹੜਾ ਹੈ, ਇਹ ਪੂਰਾ ਮਾਮਲਾ ਮਜੀਠਾ ਰੋਡ ਸਥਿਤ ਇੱਕ ਹੋਟਲ ਦਾ ਹੈ, ਜਿੱਥੇ ਪੈਸਿਆਂ ਦੇ ਲਈ ਝਗੜਾ ਹੋਇਆ ਔਰ ਉਸ ਦੌਰਾਨ ਜੋ ਮੈਨੇਜਰ ਸੀ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਿਆ। ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਪੂਰਾ ਮਾਮਲਾ ਜਿਹੜਾ ਹੈ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਇਆ ਹੈ, ਕਿਉਂਕਿ ਦੋ ਨੌਜਵਾਨ ਜਿਹੜੇ ਕਿ ਹੋਟਲ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਵੱਲੋਂ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਕੀਤਾ ਜਾਂਦਾ ਹੈ ਔਰ ਉਹਨਾਂ ਦੇ ਨਾਲ ਹੀ ਇੱਕ ਨੌਜਵਾਨ ਜੋ ਦੁਬਈ ਦੇ ਵਿੱਚ ਰਹਿੰਦਾ ਜਤਿੰਦਰ ਸਿੰਘ, ਉਹ ਵੀ ਜਿਹੜਾ ਹੈ ਉਹ ਵੀ ਇਹਨਾਂ ਦੇ ਨਾਲ ਹੀ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਔਰ ਕਿਸੇ ਉੱਤਰਾਖੰਡ ਦੇ ਨੌਜਵਾਨ ਨੂੰ ਆਸਟ੍ਰੇਲੀਆ ਭੇਜਣਾ ਸੀ, ਜੋ ਕਿ ਜਿਨ੍ਹਾਂ ਨੂੰ ਦਿੱਲੀ ਤੱਕ ਭੇਜ ਦਿੱਤਾ ਗਿਆ ਸੀ, ਲੇਕਿਨ ਕਿਹਾ ਗਿਆ ਸੀ ਕਿ ਜੇਕਰ ਵੀਜ਼ਾ ਔਰ ਜੋ ਵੀ ਟਿਕਟ ਹੈ ਉਸ ਦੇ ਲਈ ਤੁਹਾਨੂੰ ਪੈਸੇ ਜਿਹੜੇ ਨੇ ਉਹ ਪਹਿਲੇ ਦਿੱਤੇ ਦੇਣੇ ਪੈਣਗੇ। ਔਰ ਨੌਜਵਾਨ ਨੇ ਪੈਸੇ ਦਿੱਤੇ ਵੀ ਔਰ ਉਹੀ ਪੈਸੇ ਲੈਣ ਦੇ ਲਈ ਜਤਿੰਦਰ ਸਿੰਘ ਨੇ ਆਪਣਾ ਭਰਾ ਭੇਜਿਆ ਸੀਗਾ ਹੋਟਲ ਦੇ ਵਿੱਚ। ਔਰ ਜਦੋਂ ਜਤਿੰਦਰ ਸਿੰਘ ਦਾ ਭਰਾ ਉਸ ਹੋਟਲ ਦੇ ਵਿੱਚ ਪਹੁੰਚਿਆ ਆਪਣੇ ਸਾਥੀਆਂ ਦੇ ਨਾਲ, ਤਾਂ ਉਹਨਾਂ ਵੱਲੋਂ ਪੈਸੇ ਗਿਣ ਕੇ ਜਿਹੜੇ ਨੌਜਵਾਨ ਅੰਦਰ ਬੈਠੇ ਸੀ ਉਹਨਾਂ ਨੂੰ ਰੂਮ ਦੇ ਵਿੱਚ ਹੀ ਡੱਕ ਕੇ ਉੱਥੋਂ ਪੈਸੇ ਲੈ ਕੇ ਫਰਾਰ ਹੋ ਗਏ। ਔਰ ਜਦੋਂ ਸ਼ੋਰ ਮਚਾਇਆ ਗਿਆ ਉਹਨਾਂ ਵੱਲੋਂ, ਨੌਜਵਾਨਾਂ ਵੱਲੋਂ, ਤਾਂ ਉਹਨਾਂ ਦੀ ਆਵਾਜ਼ ਸੁਣ ਕੇ ਹੋਟਲ ਦੇ ਜੋ ਮੈਨੇਜਰ ਸੀ ਔਰ ਹੋਰ ਕੁਝ ਬੰਦੇ ਸੀਗੇ, ਉਹਨਾਂ ਨੇ ਉਸ ਦੋਸ਼ੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਸੇ ਦੌਰਾਨ ਜੋ ਦੋਸ਼ੀ ਸੀ ਉਹਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਔਰ ਇੱਕ ਗੋਲੀ ਜਿਹੜੀ ਹੈ ਉਹ ਮੈਨੇਜਰ ਨੂੰ ਲੱਗੀ ਹੈ। ਫਿਲਹਾਲ ਗੰਭੀਰ ਸਥਿਤੀ ਦੇ ਵਿੱਚ ਉਹ ਹਸਪਤਾਲ 'ਚ ਭਰਤੀ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਫਿਲਹਾਲ ਕੀ ਕੁਝ ਪੂਰਾ ਮਾਮਲਾ ਹੈ ਉਹ ਆਪਾਂ ਜਿਹੜੇ ਨੇ ਪੀੜਿਤ ਦੇ ਨਾਲ ਜਿਹੜੇ ਕੁਝ ਲੋਕ ਮੌਜੂਦ ਸੀ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਨਾਲ ਦੇ ਨਾਲ ਪੁਲਿਸ ਨੇ ਕੀ ਕੁਝ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਸੁੰਦਰਬੀਰ ਸਿੰਘ ਹੈ। ਮੇਰਾ ਛੋਟਾ ਭਰਾ ਹੈ ਜਿਹਦੇ ਆ ਵਾਰਦਾਤ ਹੋਈ ਹੈ, ਗੋਲੀ ਵੱਜੀ ਹੈ। ਮੈਨੂੰ ਫੋਨ ਆਇਆ ਸੀ, ਇਹਦੇ ਨਾਲ ਮੁੰਡਾ ਹੁੰਦਾ ਹੈ, ਠੀਕ ਹੈ, ਹੋਟਲ ਹੀ, ਉਹਦਾ ਫੋਨ ਆਇਆ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ ਵਾ। ਵੀ ਬਾਅਦ 'ਚ ਜਦੋਂ ਮੈਂ ਮੌਕੇ ਵਾਰਦਾਤ 'ਤੇ ਪਹੁੰਚਿਆ, ਹਸਪੀਟਲ ਪਹੁੰਚਿਆ, ਉੱਥੇ ਜਾ ਕੇ ਮੈਨੂੰ ਇਹ ਗੱਲ ਦਾ ਪਤਾ ਲੱਗਾ ਕਿ ਰੂਮ ਉਹਨਾਂ ਕੋਲ ਲੱਗੇ ਸੀ ਦੋ, ਉਹਨਾਂ ਨੂੰ ਦੋ ਬੰਦੇ ਮਿਲਣ ਆਏ ਸੀ ਅੱਗੋਂ, ਠੀਕ ਹੈ, ਤਿੰਨ I think ਤਿੰਨ ਬੰਦੇ ਆਏ ਸੀ ਉਹਨਾਂ ਨੂੰ ਮਿਲਣ, ਠੀਕ ਹੈ। ਉਹਨਾਂ ਦੇ ਆਪਸ ਦੇ ਉੱਤੇ ਬਹਿਸ ਹੋ ਗਈ, ਠੀਕ ਹੈ। ਉਹਨਾਂ ਦਾ ਸਮਾਨ ਸਮੂਨ ਲੈ ਕੇ ਭੱਜਣ ਦੇ। ਹੁਣ ਜਿੱਦਾਂ ਬੰਦਾ ਨਿਕਲਦਾ ਹੈ, ਉਹਦੇ ਹੋਟਲ ਦੇ ਵਿੱਚ ਜੌਬ ਕਰਦਾ, ਇਹ ਵੀ ਪਿੱਛੇ ਭੱਜਣ ਲੱਗਾ, ਠੀਕ ਹੈ। ਉਹਨਾਂ ਨੇ ਸਿੱਧੀ ਇੱਥੇ ਗੋਲੀ ਚਲਾ ਦਿੱਤੀ। ਸੀਸੀਟੀਵੀ ਫੁਟੇਜ ਨਿਕਲਦੀ ਪਈ ਆ, ਉਹ ਦੇਖਣਗੇ, ਦੇਖਾਂਗੇ ਕਿਹੜਾ ਬੰਦਾ ਕਿਹੜਾ ਨਹੀਂ ਬੰਦਾ। ਜਿੱਦਾਂ ਜਿਹੜੇ ਹੈਗੇ ਉੱਥੇ ਉਹ ਤੇ ਹੈ ਹੀ ਆ, ਚਲੋ ਉਹਨਾਂ ਦੀ ਤਾਂ ਆਈਡੀ ਉਡੀ ਮਿਲੀ ਜਾਵੇਗੀ, ਜਿਹੜਾ ਹੋਟਲ 'ਚ ਰਹਿ ਰਹੇ ਬੰਦੇ ਜਿਹੜੇ ਜਿਨ੍ਹਾਂ ਨੂੰ ਮਿਲਣ ਆਏ ਸੀਗੇ।
ਹੁਣ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹੀ ਹੈ ਜੀ, ਜਿਹੜੀ ਉਹ ਚੀਜ਼ ਹੋਈ ਆ ਹਨਾ, ਗਲਤ ਹੋਈ ਆ, ਇਨਸਾਫ ਚਾਹੀਦਾ ਬਸ, ਕਿ ਬੰਦੇ ਜਲਦ ਤੋਂ ਜਲਦ ਬੰਦੀ ਕਰ। ਹਾਂਜੀ।
ਹੋਈ ਹੈ ਜੀ।
ਮੇਰਾ ਨਾਮ ਹੈ ਮਨਰੂਪ। ਤਿੰਨ ਮੁੰਡੇ ਆਏ ਆ, ਕਹਿੰਦੇ ਇਮੀਗ੍ਰੇਸ਼ਨ ਵਾਲੇ ਆਪਾਂ, ਤੇ ਰੂਮ 'ਚ ਗਏ ਆ। ਰੂਮ ਤੋਂ ਬਾਅਦ ਨੂੰ ਰੌਲਾ ਪੈਣਾ ਚਾਲੂ ਹੋਇਆ, ਫੜ ਲਓ ਫੜ ਲਓ, ਤੇ ਇੱਕ ਡਿੱਗ ਗਿਆ, ਉਹਨੂੰ ਫੜਨ ਲੱਗੇ ਆ, ਉਹਦੇ ਨਾਲ ਦਿਆਂ ਨੇ ਗੋਲੀਆਂ ਚਲਾਉਣੀਆਂ ਚਾਲੂ ਕਰਤੀਆਂ ਤੇ ਮੇਰੇ ਹੱਥ 'ਤੇ ਵੱਜ ਗਈ ਆ।
ਇਹ ਕਿਹੜੀ ਜਗ੍ਹਾ ਦੀ ਗੱਲ ਹੋਈ ਹੈ?
ਜੇ ਕੇ ਹੋਟਲ।
ਇਹ ਕਿੰਨੇ ਵਜੇ ਦਾ ਵਾਕਿਆ ਜੀ?
ਛੇ ਸਾਢੇ ਛੇ।
ਕੋਈ ਬੰਦੇ ਦੀ ਪਹਿਚਾਣ ਹੋਈ ਕਿ ਕਿਹੜੇ ਬੰਦੇ ਸੀ ਕੋਈ?
ਮੈਨੂੰ ਨਹੀਂ ਪਤਾ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਭਾਜੀ ਤੁਸੀਂ?
ਹਾਂ, ਠੀਕ ਹੋ ਜਾ।
ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਹਾਂਜੀ, ਕਢਾਈ ਆ ਸੀ।
ਠੀਕ ਹੈ। ਕੋਈ ਤੁਹਾਡੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕਿਸੇ ਨਾਲ ਹੈਗੀ?
ਨਹੀਂ ਭਾਜੀ, ਮੈਂ ਤਾਂ ਉੱਥੇ ਮੈਨੇਜਰ ਲੱਗਾ, ਜੋਬ ਕਰਦਾ ਜੇ।
ਕਿੰਨੇ ਸਾਲਾਂ ਤੋਂ ਤੁਸੀਂ ਉਸ ਜਗ੍ਹਾ ਤੇ ਜੋਬ ਕਰਦੇ ਹੋ?
ਮੈਨੂੰ ਇਹੀ ਹੋ ਗਏ ਤਿੰਨ ਚਾਰ ਮਹੀਨੇ ਹੋ ਗਏ ਉੱਥੇ।
ਠੀਕ ਹੈ ਜੀ।
ਹਾਂਜੀ।
ਮੌਕੇ ਤੇ ਪੁਲਿਸ ਆਈ ਸੀ?
ਹਾਂ, ਮੌਕੇ 'ਤੇ ਪਤਾ ਨਹੀਂ ਜੀ।
ਠੀਕ ਹੈ।
ਇਹ ਜੀ amritsar ਕਮਿਸ਼ਨ ਦੇ ਥਾਣਾ ਮਜੀਠਾ ਰੋਡ ਵਿਖੇ, ਇੱਥੇ ਮਜੀਠਾ ਰੋਡ ਤੇ ਜੇ ਕੇ ਹੋਟਲ ਹੈ, ਜਿੱਥੋਂ ਸਾਨੂੰ ਸਾਢੇ ਕੁ ਸੱਤ ਵਜੇ ਇੱਕ ਇਨਫੋਰਮੇਸ਼ਨ ਗੋਲੀ ਚੱਲਣ ਦੀ ਮਿਲੀ ਸੀਗੀ। ਜਦੋਂ ਅਸੀਂ ਮੌਕੇ 'ਤੇ ਆ ਕੇ ਤਸਦੀਕ ਕੀਤਾ ਤਾਂ ਪਤਾ ਚੱਲਿਆ ਕਿ ਇੱਥੇ ਗਗਨਦੀਪ ਕੁਮਾਰ ਜੋ ਕਿ ਫਰੀਦਕੋਟ ਦਾ ਰਹਿਣ ਵਾਲਾ ਤੇ ਰੋਹਿਤ ਸਿੰਘ ਜੋ ਕਿ ਅ, ਉੱਤਰਾਖੰਡ ਦਾ ਰਹਿਣ ਵਾਲਾ ਵਾ, ਇਹ ਦੋਨੋਂ ਦੋ ਦਿਨ ਤੋਂ ਇੱਥੇ ਸਟੇ ਕਰ ਰਹੇ ਸੀ। ਇਹਨਾਂ ਨੇ ਕੋਈ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਮੋਹਾਲੀ। ਇਹਨਾਂ ਨੇ ਅੱਗੇ ਅ, ਜੋ ਆਪਣੇ ਬ- ਉੱਤਰਾਖੰਡ ਦੇ ਹੀ ਨੌਜਵਾਨ ਸਨ ਜਿਨ੍ਹਾਂ ਨੂੰ ਆਸਟ੍ਰੇਲੀਆ ਭੇਜਣ ਲਈ ਅੱਗੇ ਜਤਿੰਦਰ ਸਿੰਘ ਜੋ ਕਿ ਦੁਬਈ 'ਚ ਹੈ ਇਸ ਟਾਈਮ, ਉਹਦੇ ਨਾਲ ਗੱਲ ਕੀਤੀ ਸੀਗੀ ਤੇ ਇਹਨਾਂ ਦੀ ਕਰੀਬ ਪੱਚੀ ਲੱਖ ਦੇ ਵਿੱਚ ਗੱਲ ਹੋਈ ਸੀ। ਅੱਜ ਜਦੋਂ ਇਹਨਾਂ ਨੇ ਅ, ਜੋ ਲੜਕੇ ਉਹ ਦਿੱਲੀ ਭੇਜੇ ਹੋਏ ਸੀਗੇ ਤੇ ਅੱਗੇ ਏਜੰਟਾਂ ਵੱਲੋਂ ਜਤਿੰਦਰ ਸਿੰਘ ਵੱਲੋਂ ਮੰਗ ਕੀਤੀ ਗਈ ਤੁਸੀਂ ਪੈਸੇ ਸ਼ੋਅ ਕਰੋ, ਅਸੀਂ ਉਸ ਤੋਂ ਬਾਅਦ ਹੀ ਤੁਹਾਡੇ ਲੜਕਿਆਂ ਦੀਆਂ ਟਿਕਟਸ ਜਾਂ ਵੀਜ਼ਾ ਵਗੈਰਾ ਤੁਹਾਨੂੰ ਦੇਵਾਂਗੇ। ਇਸ ਤੋਂ ਬਾਅਦ ਜਦੋਂ ਇਹਨਾਂ ਨੇ ਜੀ ਸੋਲਾਂ ਸੋਲਾਂ ਸਤਾਰਾਂ ਲੱਖ ਦੇ ਕਰੀਬ ਰੁਪਇਆ ਇਹਨਾਂ ਨੇ ਕਢਵਾ ਕੇ ਇੱਥੇ ਰੱਖਿਆ ਹੋਇਆ ਸੀਗਾ। ਜਦੋਂ ਜਿਹੜਾ ਜਤਿੰਦਰ ਦੁਬਈ ਵਿੱਚ ਹੈ, ਅ, ਉਸਨੇ ਆਪਣੇ ਬ੍ਰਦਰ ਜਿਸ ਦਾ ਨਾਮ ਰਵਿੰਦਰ ਸਿੰਘ ਉਰਫ ਰਿੱਕੀ ਹੈ ਉਸ ਨੂੰ ਭੇਜਿਆ ਤੇ ਉਸ ਨਾਲ ਤਿੰਨ ਲੜਕੇ ਹੋਰ ਆਏ। ਇਹਨਾਂ ਚਾਰਾਂ ਲੜਕਿਆਂ ਨੇ ਇੱਥੇ ਅੰਦਰ ਆ ਕੇ ਪੈਸੇ ਵਗੈਰਾ ਕਾਊਂਟ ਕੀਤੇ ਤੇ ਉਸ ਤੋਂ ਬਾਅਦ ਅ, ਉਹਨਾਂ ਨੂੰ ਰੂਮ ਦੇ ਵਿੱਚ ਬੰਦ ਕਰਕੇ ਉੱਥੋਂ ਪੈਸੇ ਭੱਜਣ ਦੀ ਫਰਾਰ ਅ, ਪੈਸੇ ਲੈ ਕੇ ਫਰਾਰ ਕਰਨ ਹੋਣ ਦੀ ਕੋਸ਼ਿਸ਼ ਕੀਤੀ। ਜਦੋਂ ਦੋਨੋਂ ਜੋ ਇੱਥੇ ਰਹਿ ਰਹੇ ਸਨ ਉਹਨਾਂ ਨੇ ਰੌਲਾ ਪਾਇਆ ਤਾਂ ਜੋ ਜੇ ਕੇ ਹੋਟਲ ਦਾ ਮੈਨੇਜਰ ਆ ਜਿਸ ਦਾ ਨਾਮ ਮਨਰੂਪ ਸਿੰਘ ਆ ਤੇ ਉਸਦੇ ਦੋ ਹੋਰ ਨਾਲ ਕੰਮ ਕਰਨ ਵਾਲੇ ਲੜਕਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਵਿੱਚ ਮਨਰੂਪ ਸਿੰਘ ਦੇ ਹੱਥ 'ਤੇ ਇੱਕ ਗੋਲੀ ਲੱਗੀ ਹੈ। ਹੁਣ ਅਸੀਂ ਮੁੱਢਲੀ ਇਹਨਾਂ ਦੋਨਾਂ ਤੋਂ ਇੱਕ ਲੜਕੇ ਦਾ ਬਿਆਨ ਲੈ ਕੇ ਐਫ I R register ਕਰ ਰਹੇ ਹਾਂ ਤੇ ਇਸ ਦੀ ਤਫਤੀਸ਼ ਚੱਲ ਰਹੀ ਹੈ ਜੀ।
ਸਰ ਬੰਦੇ
ਆਈਡੈਂਟੀਫਾਈਡ ਆ ਜੀ ਜੋ ਇਹਨਾਂ ਨੂੰ ਜਾਣਦਾ ਵਾ, ਜਿਸ ਦਾ ਨਾਮ ਰਵਿੰਦਰ ਸਿੰਘ ਆ। ਬਾਕੀ ਜੋ ਤਿੰਨ ਇਹਨਾਂ ਦੇ ਨਾਲ ਆਏ ਨੇ ਉਹ ਅਜੇ ਅਣਪਛਾਤੇ ਨੇ ਜੀ।
ਸਰ ਜਲਦੀ ਅਰੈਸਟ ਹੋ ਜਾਣਗੇ?
ਬਿਲਕੁਲ ਜੀ, ਕੋਸ਼ਿਸ਼ ਪੂਰੀ ਆ, ਟੀਮ ਸਾਡੀਆਂ ਲੱਗੀਆਂ ਹੋਈਆਂ, ਟੀਮਸ ਗਈਆਂ ਹੋਈਆਂ ਅਰੈਸਟ ਕਰਨ ਵਾਸਤੇ ਤੇ ਕੋਸ਼ਿਸ਼ ਆ ਬਹੁਤ ਜਲਦੀ ਅਰੈਸਟ ਹੋ ਜਾਣਗੇ ਜੀ।